ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਜੀਓ ਲੋਕ ਭਲਾਈ ਟਰੱਸਟ ਦੇ ਜਿਹੜੇ ਸੇਵਾਦਾਰ ਹੈ, ਮੁੱਖ ਸੇਵਾਦਾਰ ਬਾਬਾ ਕੁਲਵੰਤ ਸਿੰਘ ਜੀ, ਉਹ ਸਾਡੇ ਨਾਲ ਮੌਜੂਦ ਨੇ। ਪਿਛਲੇ ਲੰਮੇ ਸਮੇਂ ਤੋਂ ਜਿਵੇਂ ਸਰਕਾਰ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੀ ਹੈ, ਪਰ ਇਹ ਸਰਕਾਰ ਤੋਂ ਪਹਿਲਾਂ ਵੀ ਯੁੱਧ ਨਸ਼ਿਆਂ ਵਿਰੁੱਧ ਚਲਾ ਰਹੇ ਸੀ। ਔਰ ਜਿਵੇਂ ਆਪਾਂ ਦੇਖਦੇ ਹਾਂ ਕਿ ਅਸੀਂ ਭੇਡ ਚਾਲ 'ਚ ਕਈ ਵਾਰ ਜ਼ਿਆਦਾ ਲੋਕ ਪ੍ਰਫੁੱਲਤ ਹੋ ਜਾਂਦੇ ਆ, ਤੇ ਕੋਈ ਵੀ ਕੰਮ ਹੈ ਉਹ ਚੰਗਾ ਹੀ, ਜੇ ਸਰਕਾਰ ਕਰ ਰਹੀ ਆ, ਕਿਸੇ ਦਾ ਬੱਚਾ ਬਚ ਰਿਹਾ ਤੇ ਅਸੀਂ ਉਹਨੂੰ ਚੰਗਾ ਹੀ ਕਵਾਂਗੇ। ਪਰ ਜੇ ਕੋਈ ਬੰਦਾ ਆਪਣੀ ਭਾਵਨਾ ਨਾਲ ਤੁਰਦਾ ਤੇ ਮੈਂ ਨਾਲ ਅਪੀਲ ਕਰੂੰਗਾ ਲੋਕਾਂ ਨੂੰ ਕਿ ਉਸ ਬੰਦੇ ਦਾ ਵੀ ਸਾਥ ਦਿੱਤਾ ਜਾਵੇ, ਨਿੱਜ ਸਵਾਰਥ ਹੋ ਕੇ ਇਹ ਲੜਾਈ ਲੜੀ ਜਾਵੇ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਉਣਾ ਕਿਵੇਂ ਆ। ਔਰ ਨਾਲ ਇਹ ਇਕੱਲਾ ਟਰਸਟ ਹੀ ਨਹੀਂ, ਨਸ਼ਾ ਹੀ ਨਹੀਂ ਛਡਾ ਰਹੇ, ਨਾਲ ਕੋਈ ਅਵਾਰਾ ਪਸ਼ੂ ਉਹਦੇ ਸੱਟ ਪੇਟ ਲੱਗ ਜੇ ਉਹਦਾ ਇਲਾਜ ਵੀ ਕਰਨਾ, ਕੋਈ ਕਿਸੇ ਨੇ ਘੋੜਾ ਵਗੈਰਾ ਰੱਖਿਆ ਵਾ, ਜੇ ਉਹ ਕਮਜ਼ੋਰ ਆ, ਨਹੀਂ ਤੁਰ ਫਿਰ ਸਕਦਾ, ਤੇ ਘੋੜਿਆਂ ਦੀ ਸੇਵਾ ਵੀ ਨਾਲ ਇਹ ਕਰਦੇ ਆ। ਫਿਰ ਦੂਜੇ ਨੰਬਰ ਤੇ ਜੇ ਕਿਸੇ ਦਾ ਰਸਤੇ 'ਚ ਐਕਸੀਡੈਂਟ ਹੋ ਗਿਆ ਵਾ, ਤੇ ਹੁਣ ਪਿੱਛੇ ਟ੍ਰੈਫਿਕ ਵਾਲੇ ਅਫਸਰਾਂ ਨੂੰ ਮਿਲ ਕੇ ਆਏ, ਉਹਨਾਂ ਨੂੰ ਇਹ ਕਿਹਾ ਵੀ ਕਿ ਜਦੋਂ ਵੀ ਤੁਹਾਨੂੰ ਕਿਤੇ ਸਾਡੀ ਹੈਲਪ ਦੀ, ਸਹਿਯੋਗ ਦੀ ਲੋੜ ਪਵੇ, ਇਹ ਇਮੀਡੀਏਟਲੀ ਜਾ ਕੇ ਬੰਦੇ ਨੂੰ ਰੈਫਰ ਕਰਦੇ ਆ, ਇਹ ਸੇਵਾਵਾਂ ਕਰ ਰਹੇ ਆ। ਤੇ ਇਹਨਾਂ ਨੂੰ ਹੁਣ ਅਸੀਂ ਕਿਹਾ ਵਾ ਕਿ ਤੁਸੀਂ ਥੋੜਾ ਜਿਹਾ ਮੀਡੀਆ 'ਚ ਆਇਆ ਕਰੋ ਕਿ ਜਿਹੜਾ ਲੋਕ ਵੀ ਆਪਣਾ ਸਾਥ ਦੇਣ ਔਰ ਤੁਹਾਡੀ ਮੁਹਿੰਮ ਦਾ ਹਿੱਸਾ ਬਣਨ। ਤੇ ਮੈਂ ਬਾਬਾ ਜੀ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਵੀ ਆਪਣੀਆਂ ਦੋ ਜਿਹੜੀਆਂ ਗੱਲਾਂ ਵਾ ਮੀਡੀਆ ਦੇ ਵਿੱਚ ਸਾਂਝੀਆਂ ਕਰੋ।
ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਬੁੱਧ ਸਿੰਘ ਜੀ Wattan Di Mitti ਚੈਨਲ ਤੋਂ, ਨਾਲ ਇਹ ਜਨਤਾ ਦਲ ਚਲਾ ਰਹੇ ਨੇ, ਬਹੁਤ ਵਧੀਆ। ਮੇਰੇ ਨਾਲ ਪਹਿਲਾਂ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਸੀਗੇ। ਨਸ਼ਿਆਂ ਪ੍ਰਤੀ ਅਸੀਂ ਕਾਰਜ ਕਰ ਰਹੇ ਹਾਂ, ਉਹਦੇ ਵਿੱਚ ਵੀ ਇਹਨਾਂ ਨੇ ਕਾਫੀ ਜਿੱਦਾਂ ਝਾਮਕੇ ਵੱਲ ਨੂੰ, ਮਹਿਤੇ ਵੱਲ ਨੂੰ ਕੋਈ ਨਸ਼ੇ ਦੇ ਵਿੱਚ ਪੀੜਤ ਬੱਚਾ ਹੈ ਤੇ ਉਹਦੇ ਵਾਸਤੇ ਇਹਨਾਂ ਨੇ ਸਾਨੂੰ ਬੁਲਾ ਕੇ ਉਹਨੂੰ ਦਵਾਈ ਦੇਣ ਦੀ ਕੋਸ਼ਿਸ਼ ਕਰਨੀ, ਬੜਾ ਸਹਿਯੋਗ ਦਿੰਦੇ ਰਹੇ ਨੇ।
ਹਾਂਜੀ।
ਹੁਣ ਵੀ ਇਹਨਾਂ ਨੇ ਕਿਹਾ ਉਪਰਾਲਾ ਕੀਤਾ। ਅਸੀਂ ਅੱਠ ਸਾਲ ਤੋਂ ਬੱਚਿਆਂ ਨੂੰ ਨਸ਼ਾ ਛੁਡਾ ਰਹੇ ਹਾਂ, ਜਿਹਦੇ ਵਿੱਚ ਅਸੀਂ ਕਿਸੇ ਨੂੰ ਆਯੁਰਵੈਦਿਕ ਨਾਲ ਛੁਡਾਉਂਦੇ ਹਾਂ, ਕਿਸੇ ਨੂੰ ਅਸੀਂ ਘੋੜਸਵਾਰੀ ਦੇ ਨਾਲ ਲਗਾ ਕੇ ਘੋੜੇ ਰੱਖੇ ਹੋਏ ਅੱਠ ਸਾਲ ਤੋਂ ਅਸੀਂ, ਤੇ ਘੋੜਿਆਂ ਤੇ ਚੜਾਉਂਦੇ ਹਾਂ।
ਅੱਛਾ ਜੀ।
ਜਿਵੇਂ ਬੱਚੀਆਂ ਤਿੰਨ ਤਿੰਨ ਸਾਲ ਤਿੰਨ ਤਿੰਨ ਹਜ਼ਾਰ ਦਾ ਨਸ਼ਾ ਕਰੀ ਜਾਂਦੀਆਂ ਨੇ, ਕੋਈ ਪੜ੍ਹਨ ਗਈਆਂ ਲੱਗ ਗਈਆਂ, ਕੋਈ ਕਿਤੇੋਂ ਲੱਗ ਗਿਆ, ਕਾਲਜਾਂ ਚੋਂ ਲੈ ਆਉਂਦੀਆਂ ਨੇ, ਹਨਾ।
ਹਾਂਜੀ।
ਤੇ ਮਾਂ ਪਿਓ ਨਾ ਹੋਣ ਦੇ ਬਾਵਜੂਦ ਵੀ ਅਸੀਂ ਉਹ ਕੁੜੀਆਂ ਦਾ ਸਹਿਯੋਗ ਦੇ ਕਰਕੇ ਤੇ ਨਸ਼ਾ ਛੁਡਾ ਰਹੇ ਹਾਂ। ਸੋ ਜਿੰਨਾ ਜਿੰਨਾ ਕਿਸੇ ਵੀਰ ਭੈਣਾਂ ਨੂੰ ਮਾਵਾਂ ਦੇ ਪੁੱਤ ਬਚਾਉਣ ਵਾਸਤੇ ਜ਼ਰੂਰਤ ਪੈਂਦੀ ਆ ਤੇ ਸਾਡੇ ਨਾਲ ਸਹਿਯੋਗ ਕਰ ਸਕਦੇ ਨੇ।
ਬਾਬਾ ਜੀ, ਇਹ ਜਿਹੜਾ ਕੈਂਪ ਇਹ ਤੁਸੀਂ ਲਾਉਂਦੇ ਜੇ ਨਸ਼ਾ ਛਡਾਊ ਕੈਂਪ ਜਿਹੜਾ ਵਾ, ਇਹ ਕਿੱਥੇ ਮ, ਤੁਹਾਡਾ ਕੀ ਲੋਕੇਸ਼ਨ ਕੀ ਉਹਦੀ?
ਹਾਂਜੀ, ਇੱਥੇ ਆਪਾਂ ਮਜੀਠਾ ਰੋਡ ਤੇ ਜੀ।
ਮਜੀਠਾ ਰੋਡ ਤੇ ਆ।
ਹਾਂਜੀ, ਇੱਥੋਂ ਲੈ ਲਿਜਾ ਸਕਦੇ ਸਾਡੇ ਕੋਲ ਆਣ ਕੇ।
ਸੰਧੂ ਸਾਹਿਬ, ਇਹਨਾਂ ਨੇ ਪਿਛਲੇ ਟਾਈਮ ਕਿਹਾ ਸੀ, ਮੈਂ ਇਹਨਾਂ ਦੀ ਗੱਲ ਕੱਟ ਕਰ ਰਿਹਾ ਵਾਂ, ਕਿ ਜੇ ਕਿਸੇ ਨੇ ਸਾਨੂੰ ਆਪਣੇ ਪਿੰਡ ਵਾਸਤੇ ਵਿਜ਼ਿਟ ਕਰਨਾ ਵਾ ਤੇ ਇਹਨਾਂ ਨੇ ਬਕਾਇਦਾ ਆਪਣਾ ਨੰਬਰ ਵੀ ਸ਼ੇਅਰ ਕੀਤੇ ਹੋਏ ਆ, ਤੇ ਅਸੀਂ ਤੁਹਾਨੂੰ ਵੀ ਦੇ ਦਾਂਗੇ ਨੰਬਰ ਪ੍ਰੋਵਾਈਡ ਕਰਨ ਲਈ, ਵੀ ਜੇ ਕਿਸੇ ਦਾ ਬੱਚਾ ਨਸ਼ੇ ਨਾਲ ਪੀੜਤ ਆ, ਉਹ ਨਹੀਂ ਛੱਡ ਸਕਦਾ, ਤੇ ਉਸ ਪਿੰਡ ਦੇ ਵਿੱਚ ਜਾ ਕੇ ਬੱਚੇ ਦੀ ਕੇਅਰ ਵੀ ਕਰਨਗੇ, ਉਹਨੂੰ ਦਵਾਈ ਵੀ ਦੇਣਗੇ।
ਠੀਕ ਹੈ।
ਔਰ ਇਹ ਨਹੀਂ ਕਿ ਕਿਸੇ ਦੇ ਬੱਚੇ ਨੂੰ ਕੈਦ ਕਰਕੇ ਨਸ਼ਾ ਛਡਾਉਣਾ ਵਾ, ਆਜ਼ਾਦ ਰੱਖ ਕੇ ਨਸ਼ਾ ਛਡਾਉਣਾ।
ਯਾਨੀ ਕਿ ਪਿੰਡ ਵੀ ਪਿੰਡ ਵੀ ਜਾ ਸਕਦੇ ਜੇ ਤੁਸੀਂ, ਹਨਾ?
ਹਾਂ, ਪਿੰਡ ਜਾ ਸਕਦੇ ਆ, ਕੋਈ ਵੀ ਪੰਜਾਬ ਚੋਂ ਕਿਸੇ ਵੀ ਕੋਨੇ ਚੋਂ ਸੰਪਰਕ ਕਰ ਸਕਦਾ।
ਕਿਉਂਕਿ ਮੇਰੇ ਕੋਲ ਪਤਾ ਦੇ ਪਹਿਲਾਂ ਤਾਂ ਹੁੰਦਾ ਨਹੀਂ ਬਾਉਂਡ ਹੁੰਦਾ ਸੀ ਵੀ ਕੈਂਪ ਲੱਗਾ ਜੀ, ਉੱਥੇ ਹੀ ਛੱਡ ਆਓ ਜੀ, ਉੱਥੇ ਹੀ ਆਪੇ ਰਾਤ ਦਿਨ ਪੰਦਰਾਂ ਦਿਨ ਦਾ ਕੋਰਸ?
ਹਾਂ, ਨਹੀਂ, ਅਸੀਂ ਰੱਖਦੇ ਨਹੀਂ ਆ, ਦਵਾਈ ਦਿੰਨੇ ਆ ਤੇ ਅਸੀਂ ਘਰ ਵਾਲਿਆਂ ਨੂੰ ਕਹਿੰਦੇ ਕਿ ਤੁਸੀਂ ਆਪ ਨਾਲ ਅਟੈਚ ਰਹਿ ਕੇ ਬੱਚੇ ਨੂੰ ਘਰ ਰੱਖੋ ਤੇ ਉਹਦਾ ਧਿਆਨ ਰੱਖੋ ਤੇ ਦਵਾਈ ਦਿਓ।
ਹਾਂਜੀ। ਤੇ ਕਿੰਨੇ ਕੁ ਮਰੀਜ਼ ਤੁਸੀਂ ਤੰਦਰੁਸਤ ਕਰ ਸ- ਚੁੱਕੇ ਜੀ ਅੱਜ ਤੱਕ ਦੇ?
ਕੋਈ ਕਰ ਹੀ ਚੁੱਕੇ, ਮੇਰੇ ਕੋਲ ਹਜ਼ਾਰ ਤੋਂ ਪਲੱਸ ਹੀ ਹੋਣੇ ਆ ਜਿਹੜੇ ਬੱਚੇ ਛੱਡ ਚੁੱਕੇ ਨੇ।
ਠੀਕ ਹੈ ਜੀ, ਠੀਕ ਹੈ। ਤੇ ਉਪਰਾਲਾ ਜਿਹੜਾ ਹੈ ਜਾਰੀ ਹੈ ਤੁਹਾਡਾ?
ਆ ਸਾਡੇ ਸ਼ਰਮਾ ਸਾਹਿਬ। ਹਾਂਜੀ, ਉਪਰਾਲਾ ਜਾਰੀ ਹੈ ਜੀ, ਚੱਲ ਰਿਹਾ।
ਉਪਰਾਲਾ ਜਾਰੀ ਹੈ? ਠੀਕ ਹੈ ਭਾਜੀ। ਨਸ਼ਾ ਛਡਾਊ ਜਿੱਦਾਂ ਯੁੱਧ ਨਸ਼ਾ ਵਿਰੁੱਧ ਇੱਕ ਸਰਕਾਰ ਕਰ ਰਹੀ ਹੈ, ਇੱਕ ਦੂਸਰਾ ਤੁਸੀਂ ਕਰ ਰਹੇ ਜੀ, ਇਹਦੇ ਤੋਂ ਇਲਾਵਾ ਤੁਸੀਂ ਹੋਰ ਕੀ ਕਰਦੇ ਜੀ ਕੰਮ ਸੋਸ਼ਲ ਮੀਡੀਆ ਜਿਸ ਤਰ੍ਹਾਂ ਕੇ?
ਹਾਂਜੀ ਹਾਂਜੀ। ਅਸੀਂ ਜਿਵੇਂ ਸਾਡੇ ਨਾਲ ਬੁੱਧ ਸਿੰਘ ਜੀ ਖੜੇ ਨੇ, ਇਹ ਸ਼ਰਮਾ ਜੀ ਖਲੋਤੇ ਨੇ, ਇਹ ਨਾਲ ਆਪਣਾ ਪੇਪਰ ਵੀ ਚਲਾ ਰਹੇ ਨੇ ਵੀਰ ਕੇਸਰੀ।
ਹਾਂ- ਹਾਂਜੀ।
ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਨਾਲ ਕੋਈ ਧੀਆਂ ਭੈਣਾਂ ਦਾ ਮਸਲਾ ਆ ਜਾਂਦਾ ਸਾਡੇ ਕੋਲੇ, ਜਿੱਥੇ ਕੋਈ ਗਰੀਬ ਕੁੜੀਆਂ ਨੇ ਵਿਆਹ ਨਹੀਂ ਹੋ ਰਿਹਾ, ਉਹਨਾਂ ਦੇ ਨਾਲ ਵੀ ਸਹਿਯੋਗ ਦੇ ਕਰਕੇ ਉਹਨਾਂ ਦਾ ਵਿਆਹ ਕਰ ਦਿੰਦੇ ਆ।
ਹਾਂਜੀ।
ਪਿੱਛੇ ਅਸੀਂ ਇੱਕ ਕੁੜੀ ਦਾ ਕੀਤਾ ਸੀ, ਰਾਗੀ ਸਿੰਘਾਂ ਦੇ ਜਿਵੇਂ ਬੱਚੇ ਨੇ ਹਨਾ, ਰਾਗੀ ਸਿੰਘਾਂ ਦਾ ਵੀ ਸਹਿਯੋਗ ਕਰਦੇ ਹਾਂ ਅਸੀਂ, ਜਿਹੜੇ ਰਾਗੀ ਸਿੰਘ ਰਿਟਾਇਰ ਹੋ ਜਾਂਦੇ ਨੇ, ਜਿਨ੍ਹਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਕੋਈ ਪੈਨਸ਼ਨ ਨਹੀਂ ਲੱਗਦੀ, ਉਹ ਉਹਨਾਂ ਦੇ ਵੀ ਮਸਲੇ ਹੱਲ ਕਰਦੇ ਹਾਂ ਅਸੀਂ।
ਅੱਛਾ ਅੱਛਾ।
ਪਿੱਛੇ ਜੇ ਬਟਾਲੇ ਕੀਤਾ ਸੀਗਾ, ਇੱਕ ਲੜਕੀ ਸੀ, ਉਹਨਾਂ ਦੀ ਆਪ ਨੂੰ ਪੈਰਾਲਾਈਜ਼ ਹੋ ਗਿਆ, ਤਬਲਾ ਵਜਾਉਂਦੇ ਸੀ ਕੰਧ ਸਾਹਿਬ, ਤੇ ਉਹ ਪਿੱਛੇ ਜੇ ਅਸੀਂ ਨੇਵੀ ਦੇ ਵਿੱਚ ਉਹਨਾਂ ਦਾ ਕਰਾਇਆ ਜੀ, ਬੇਟੀ ਨੇ ਅੰਮ੍ਰਿਤ ਛਕਿਆ ਸੀ ਤੇ ਪੰਜ ਲੱਖ ਰੁਪਈਆ ਬੇਟੇ ਦੀ ਤਨਖਾਹ ਸੀ ਜਿੱਥੇ ਅਸੀਂ ਰਿਸ਼ਤਾ ਕਰਾਇਆ।
ਹਾਂਜੀ। ਬਿਲਕੁਲ ਜੀ, ਕੋਈ ਲੋੜਵੰਦ ਕਿਸੇ ਲੜਕੀ ਦਾ ਕੋਈ ਵਿਆਹ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਦਿਹਾਤੀ 'ਚ ਹੈ ਨਾ,
ਜਿੱਥੇ ਨਹੀਂ ਹੁੰਦਾ ਜਾਂ ਕੋਈ ਮਸਲਾ ਹੋ ਜਾਂਦਾ ਹੈ,
ਉਹਦਾ ਜਾਣੀ ਕਿ ਹੈਲਪ ਪੂਰੀ ਕਰ ਸਕਦੇ ਤੁਸੀਂ।
ਹੈਲਪ ਕਰਾਂਗੇ ਅਸੀਂ। ਹਾਂਜੀ ਹਾਂਜੀ।